ਪੰਜਾਬ ਦੇ ਵਿੱਚ ਪਿਛਲੇ ਅਠਾਰਾਂ ਮਹੀਨੇ ਪਹਿਲਾਂ ਅਸੀਂ ਦੇਖਿਆ ਕਿ ਦਿੱਲੀ ਤੋਂ ਇੱਕ ਬਹੁਤ ਵੱਡਾ ਠੱਗ ਤੰਤਰ ਪੰਜਾਬ ਦੇ ਵਿੱਚ ਆਇਆ। ਉਸ ਠੱਗ ਤੰਤਰ ਨੇ ਇਹੋ ਜਿਹਾ ਪੰਜਾਬ ਦੇ ਵਿੱਚ ਆ ਕੇ ਡਮਰੂ ਵਜਾਇਆ ਕਿ ਤਿੰਨ ਕਰੋੜ ਪੰਜਾਬੀ ਝਾੜੂ ਝਾੜੂ ਔਰ ਕੇਜਰੀਵਾਲ ਕੇਜਰੀਵਾਲ ਕਰਦੇ ਹੋਏ ਬਦਲਾਓ ਬਦਲਾਓ ਦਾ ਰੌਲਾ ਪਾਉਣ ਲੱਗੇ। ਇਸ ਲੜੀ ਦੇ ਵਿੱਚ ਇਸ ਠੱਗ ਤੰਤਰ ਦੇ ਵੱਲੋਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਬਦਲਾਓ ਦੇ ਨਾਂ ਤੇ, ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗਰੰਟੀਆਂ ਸਾਰੇ ਵਰਗਾਂ ਨੂੰ ਦਿੱਤੀਆਂ, ਜਿਹਦੇ ਵਿੱਚ ਇੱਕ ਉਹ ਵਰਗ ਸੀ ਜਿਹਨੂੰ ਹਜ਼ਾਰਾਂ ਸਾਲਾਂ ਤੋਂ ਅਣਗੌਲਿਆ ਗਿਆ ਔਰ ਵੱਡੇ ਪੱਧਰ ਤੇ ਗਰੰਟੀਆਂ ਦੇ ਕੇ ਉਹਨੂੰ ਗੁੰਮਰਾਹ ਕੀਤਾ ਗਿਆ, ਜਿਹਨੂੰ ਅਸੀਂ ਪੰਜਾਬ 'ਚ ਗਰੀਬ, ਦਲਿਤ, ਪਛੜਾ ਵਰਗ ਕਹਿੰਦੇ ਹਾਂ। ਜਦੋਂ ਮਾਨਯੋਗ ਕੇਜਰੀਵਾਲ ਸਾਹਿਬ ਨੇ ਵੱਡਾ ਪ੍ਰੋਗਰਾਮ ਕਰਕੇ ਪੰਜ ਗਰੰਟੀਆਂ ਦਲਿਤ ਭਾਈਚਾਰੇ ਨੂੰ ਦਿੱਤੀਆਂ, ਉਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਮੈਂ ਬਾਬਾ ਸਾਹਿਬ ਅੰਬੇਡਕਰ ਦਾ ਬਹੁਤ ਵੱਡਾ ਸ਼ਰਧਾਲੂ ਹਾਂ। ਉਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਦਿੱਲੀ ਦਾ ਜਿਹੜਾ ਦਲਿਤ ਵਾ ਉਹ ਕੇਜਰੀਵਾਲ ਜੀ ਨੂੰ ਵੱਡਾ ਭਰਾ ਮੰਨਦਾ ਆ ਔਰ ਆਪਣੇ ਪਰਿਵਾਰ ਦਾ ਬੇਟਾ ਮੰਨਦਾ ਆ। ਇਹ ਕੇਜਰੀਵਾਲ ਜੀ ਦੇ ਭਾਸ਼ਣ ਦੇ ਉਹ ਅੰਸ਼ ਨੇ ਜਿਹੜੇ ਮੈਂ ਤੁਹਾਡੇ 'ਚ ਇਹ ਤਿੰਨ ਗੱਲਾਂ ਬੋਲੀਆਂ। ਅਸੀਂ ਇਹਨਾਂ ਤਿੰਨਾਂ ਗੱਲਾਂ ਨੂੰ ਜਦੋਂ ਪੰਜਾਬ ਦੇ ਅਠਾਰਾਂ ਮਹੀਨਿਆਂ ਦੀ ਸਰਕਾਰ ਦੇ ਵਿੱਚ ਦੇਖਦੇ ਹਾਂ ਕਿ ਉਹ ਪੂਰੀਆਂ ਹੋਈਆਂ ਕਿ ਨਹੀਂ ਹੋਈਆਂ। ਬਾਬਾ ਸਾਹਿਬ ਅੰਬੇਡਕਰ ਦਾ ਸ਼ਰਧਾਲੂ ਆ ਤਾਂ ਉਹਨਾਂ ਨੇ ਹਰ ਸਰਕਾਰੀ ਦਫ਼ਤਰ 'ਚ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾਈ। ਫੋਟੋ ਲਾ ਕੇ ਉਹਨਾਂ ਨੇ ਡਰਾਮਾ ਕੀਤਾ ਕਿ ਦੱਸਣ ਦੀ ਕੋਸ਼ਿਸ਼ ਕੀਤੀ ਔਰ ਠੱਗ ਤੰਤਰ ਦੇ ਵੱਲੋਂ ਦੋ ਵੱਡੇ ਨਾਅਰੇ ਉਸੇ ਜਿਹੜੇ ਪੰਜ ਗਰੰਟੀਆਂ ਦਿੱਤੀਆਂ ਸੀ ਦਲਿਤਾਂ ਨੂੰ, ਉਹਦੇ 'ਚ ਬੋਲੀਆਂ ਸੀ ਕਿ ਬਾਬਾ ਸਾਹਿਬ ਅੰਬੇਡਕਰ ਤੇਰਾ ਸੁਪਨਾ ਅਧੂਰਾ, ਕੇਜਰੀਵਾਲ ਕਰੂਗਾ ਪੂਰਾ। ਔਰ ਇਹ ਨਾਰਾ ਇਹ ਨਾਰਾ ਕੇਜਰੀਵਾਲ ਸਾਹਿਬ ਨੇ ਖੁਦ ਸਟੇਜ ਤੋਂ ਬੋਲ ਕੇ ਲਵਾਇਆ ਸੀ ਔਰ ਇਤਿਹਾਸ ਵਿੱਚ ਪਹਿਲਾ ਲੀਡਰ ਵਾ ਜਿਹੜਾ ਆਪਣੇ ਨਾਂ ਤੇ ਆਪ ਬਣਵਾ ਕੇ ਨਾਰਾ ਲਵਾਇਆ। ਠੱਗ ਤੰਤਰ ਸ਼ਬਦ ਨੇ ਇਸ ਕਰਕੇ ਵਰਤਿਆ, ਇਹ ਉਹ ਨਾਰੇ ਆ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਟਕਸਾਲੀ ਨਾਰੇ ਔਰ ਸਾਹਿਬ ਕਾਂਸ਼ੀ ਰਾਮ ਨੇ ਦਿੱਤੇ ਸੀ। ਬਹੁਜਨ ਸਮਾਜ ਪਾਰਟੀ ਦੇ ਵਰਕਰ ਸਮਰਥਕ ਪਿਛਲੇ ਚਾਲੀ ਸਾਲਾਂ ਤੋਂ ਨਾਰਾ ਲਾ ਰਹੇ ਕਿ ਬਾਬਾ ਸਾਹਿਬ ਤੇਰਾ ਸੁਪਨਾ ਅਧੂਰਾ, ਸਾਹਿਬ ਕਾਂਸ਼ੀ ਰਾਮ ਜੀ ਕਰਨਗੇ ਪੂਰਾ। ਲੇਕਿਨ ਦਿੱਲੀ ਤੋਂ ਆਏ ਠੱਗ ਤੰਤਰ ਨੇ ਬਦਲਾਓ ਬਦਲਾਓ ਦੇ ਨਾਂ ਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਦੇ ਉੱਤੇ ਪੂਰੇ ਪੰਜਾਬ ਦੇ ਦਲਿਤ ਔਰ ਪਛੜੇ, ਜਿਨ੍ਹਾਂ ਦੀ ਆਬਾਦੀ ਪੰਜਾਬ 'ਚ ਪਚੱਤਰ ਪਰਸੈਂਟ ਤੋਂ ਜ਼ਿਆਦਾ ਆ, ਪੈਂਤੀ ਪਰਸੈਂਟ ਤੋਂ ਜ਼ਿਆਦਾ ਸ਼ਡਿਊਲ ਕਾਸਟ ਔਰ ਪੰਤਾਲੀ ਪਰਸੈਂਟ ਤੋਂ ਜ਼ਿਆਦਾ ਓਬੀਸੀ ਭਾਈਚਾਰੇ, ਔਰ ਪੂਰੇ ਪੰਜਾਬ ਦੇ ਤੇਰਾਂ ਹਜ਼ਾਰ ਤੋਂ ਜ਼ਿਆਦਾ ਪਿੰਡਾਂ 'ਚ ਪੰਜਾਹ ਲੱਖ ਪੋਸਟਰ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਦੇ ਨਾਲ ਕੇਜਰੀਵਾਲ ਸਾਹਿਬ ਨੇ ਆਪਣੀ ਫੋਟੋ ਲਾ ਕੇ ਵੰਡੇ, ਜਿਹਦੇ 'ਚ ਲਿਖਿਆ ਸੀ, ਬਾਬਾ ਸਾਹਿਬ ਤੇਰਾ ਸੁਪਨਾ ਅਧੂਰਾ ਕੇਜਰੀਵਾਲ ਕਰੂਗਾ ਪੂਰਾ। ਜਦੋਂ ਅਸੀਂ ਇਹ ਤੱਤ ਨਿਚੋੜ ਕੱਢਦੇ ਹਾਂ ਕਿ ਉਹ ਬਾਬਾ ਸਾਹਿਬ ਨੂੰ ਕਿੰਨਾ ਕੁ ਮੰਨਦੇ ਆ ਔਰ ਕਿੰਨੇ ਕੁ ਦਲਿਤ ਹਿਤੈਸ਼ੀ ਆ, ਤਾਂ ਸਾਡੇ ਸਾਹਮਣੇ ਉਹਨਾਂ ਦੀਆਂ ਪੰਜ ਗਰੰਟੀਆਂ ਜਿਹੜੀਆਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਸੀ। ਉਹਨਾਂ ਨੇ ਕਿਹਾ ਸੀ ਕਿ ਹਰ ਦਲਿਤ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇਵਾਂਗੇ, ਸਫਾਈ ਕਰਮਚਾਰੀ ਸਾਰੇ ਪੱਕੇ ਕੀਤੇ ਜਾਣਗੇ, ਐਨਐਚਐਮ ਵਾਲੇ ਔਰ ਗੈਸਟ ਟੀਚਰ ਪੱਕੇ ਕੀਤੇ ਜਾਣਗੇ। ਇਹ ਉਸੇ ਫੰਕਸ਼ਨ ਦੇ ਵਿੱਚ ਜਿਹੜੀਆਂ ਗਰੰਟੀਆਂ ਬੋਲੀਆਂ ਗਈਆਂ, ਪੰਜ ਦਲਿਤਾਂ ਲਈ ਆ ਦੋ ਐਕਸਟਰਾ ਬੋਲੀਆਂ ਸੀ। ਔਰ ਅੱਛੀ ਸਿੱਖਿਆ ਦਿੱਤੀ ਜਾਏਗੀ, ਫ੍ਰੀ ਕੋਚਿੰਗ ਦਿੱਤੀ ਜਾਏਗੀ, ਆਈਏਐਸ, ਪੀਸੀਐਸ ਜਿੰਨੀਆਂ ਵੀ ਕੋਚਿੰਗ ਹੁੰਦੀਆਂ, ਔਰ ਸਾਰੇ ਇਲਾਜ ਦਾ ਖਰਚਾ ਦਲਿਤਾਂ ਦਾ ਫ੍ਰੀ ਕੀਤਾ ਜਾਏਗਾ ਔਰ ਸਾਰੀਆਂ ਦਲਿਤ ਮਹਿਲਾਵਾਂ ਨੂੰ ਅਠਾਰਾਂ ਸਾਲ ਤੋਂ ਉੱਪਰ ਇੱਕ ਇੱਕ ਹਜ਼ਾਰ ਰੁਪਇਆ ਦਿੱਤਾ ਜਾਏਗਾ। ਇਹੋ ਜਿਹਾ ਤਾਣਾ ਬਾਣਾ ਪੰਜਾਬ ਦੇ ਲੋਕਾਂ ਦੇ ਵਿੱਚ ਬੁਣਿਆ ਗਿਆ ਔਰ ਜਦੋਂ ਅਸੀਂ ਦੇਖਦੇ ਹਾਂ ਕਿ ਲਾਗੂ ਕੀਤਾ ਗਿਆ ਕਿ ਨਹੀਂ ਕੀਤਾ ਗਿਆ। ਉਹਨਾਂ ਨੇ ਗਰੰਟੀਆਂ 'ਚ ਕਿਹਾ ਸੀ ਕਿ ਪੰਜਾਬ ਦਾ ਡਿਪਟੀ ਸੀਐਮ ਦਲਿਤ ਲਾਵਾਂਗੇ। ਜਦੋਂ ਅਸੀਂ ਇਹ ਚੈੱਕ ਕਰਦੇ ਆ ਕਿ ਇਹ ਕਿੰਨਾ ਕੁ ਪੂਰਾ ਕੀਤਾ ਗਿਆ, ਕਿੰਨਾ ਕੁ ਨਹੀਂ ਪੂਰਾ ਕੀਤਾ ਗਿਆ, ਉਹਦੀ ਸਭ ਤੋਂ ਵੱਡੀ ਉਦਾਹਰਣ ਜਿਹੜੀ ਜਲੰਧਰ ਸ਼ਹਿਰ ਦੀ ਆ। ਜਲੰਧਰ ਸ਼ਹਿਰ ਦੇ ਵਿੱਚ ਪਿਛਲੇ ਤਿੰਨ ਮਹੀਨਿਆਂ 'ਚ ਦੋ ਵੱਡੇ ਮੁੱਦੇ ਆਏ। ਪਹਿਲਾ ਮੁੱਦਾ ਨਸ਼ਿਆਂ ਨੂੰ ਲੈ ਕੇ, ਨਸ਼ਿਆਂ ਦੇ ਮੁੱਦੇ ਦੇ ਉੱਤੇ ਬਹੁਜਨ ਸਮਾਜ ਪਾਰਟੀ ਦੇ ਸੈਂਕੜੇ ਵਰਕਰਾਂ ਨੇ ਜਲੰਧਰ ਦਿਹਾਤੀ ਦੇ ਏਰੀਏ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਸੀ। ਦਲਿਤ ਭਾਈਚਾਰਾ, ਗਰੀਬ ਭਾਈਚਾਰਾ ਜਿਹੜਾ ਨਸ਼ਿਆਂ ਦੀ ਮਾਰ ਹੇਠ ਹੈ, ਜਿਸ ਨਸ਼ੇ ਬਾਰੇ ਵੀ ਦਿੱਲੀ ਦੇ ਠੱਗ ਤੰਤਰਾਂ ਨੇ ਗਾਰੰਟੀ ਦਿੱਤੀ ਸੀ ਕਿ ਤਿੰਨ ਤੋਂ ਚਾਰ ਮਹੀਨਿਆਂ 'ਚ ਪੰਜਾਬ ਨੂੰ ਨਸ਼ਾ ਮੁਕਤ ਕਰਤਾ ਜਾਏਗਾ, ਉਸ ਨਸ਼ੇ ਦੇ ਖਿਲਾਫ ਜਿਹੜੇ ਲੋਕ ਸੜਕਾਂ ਤੇ ਉਤਰੇ ਸੀ, ਜਿਨ੍ਹਾਂ ਦੀ ਅਗਵਾਈ ਬਲਵਿੰਦਰ ਕੁਮਾਰ ਜੀ ਕਰ ਰਹੇ ਸੀ, ਸੂਬਾ ਜਨਰਲ ਸਕੱਤਰ ਪੰਜਾਬ, ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਇੱਕ ਸੌ ਤਰੇਹਠ ਜਣਿਆਂ ਤੇ, ਤੇਰਾਂ ਬਾਈ ਨੇਮ, ਡੇਢ ਸੌ ਅਣਪਛਾਤੇ। ਤੇਈ ਜੁਲਾਈ ਨੂੰ ਕੀਤਾ ਇਹ ਪਰਚਾ, ਤੇਈ ਜੁਲਾਈ ਵੀਹ ਸੌ ਤੇਈ, ਔਰ ਪੱਚੀ ਜੁਲਾਈ ਨੂੰ ਅਸੀਂ ਇਹਦੀ ਇਨਕੁਆਰੀ ਏਡੀਜੀਪੀ ਜਿਹੜਾ ਡੀਆਈਜੀ ਕੋਲ ਚੰਡੀਗੜ੍ਹ ਲਗਾਈ। ਪੱਚੀ ਜੁਲਾਈ ਨੂੰ ਇਨਕੁਆਰੀ ਹੁਸ਼ਿਆਰਪੁਰ ਮਾਰਕ ਹੋਈ।
ਇਨਕੁਆਰੀ ਦਾ ਜਿਹੜਾ ਰਿਕਾਰਡ ਵਾ, ਇਨਕੁਆਰੀ ਸਹੀ ਤਰੀਕੇ ਨਾਲ ਹੋਵੇ। ਬਹੁਜਨ ਸਮਾਜ ਪਾਰਟੀ ਦਾ ਵਫਦ ਮੇਰੀ ਅਗਵਾਈ 'ਚ ਮੌਜੂਦਾ ਇੱਥੋਂ ਦੇ ਐਸਐਸਪੀ ਦਿਹਾਤੀ, ਐਸਐਸਪੀ ਸ਼ਹਿਰੀ ਦੋਨਾਂ ਨੂੰ ਮਿਲਿਆ ਵੱਖ-ਵੱਖ ਮੁੱਦਿਆਂ ਤੇ। ਇਹਨਾਂ ਨੇ ਕਿਹਾ ਕਿ ਅਸੀਂ ਕੋਆਪਰੇਟ ਕਰਾਂਗੇ। ਅਸੀਂ ਇੱਕ ਬਹੁਤ ਵੱਡੀ ਦਲਿਤ ਮਹਾਪੰਚਾਇਤ ਜਲੰਧਰ ਬੁਲਾਈ। ਇਹਨਾਂ ਨੇ ਉਹਨੂੰ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਲਿਤ ਦਲਿਤਾਂ ਤੇ ਜ਼ੁਲਮ ਕਰਨ ਲਈ, ਗਰੀਬਾਂ ਤੇ ਜ਼ੁਲਮ ਕਰਨ ਲਈ ਹਰ ਚੀਜ਼ ਨੂੰ ਇਗਨੋਰ ਕੀਤਾ। ਔਰ ਔਰ ਚੌਦਾਂ ਅਗਸਤ ਨੂੰ ਜਿਹੜੇ ਤੇਰਾਂ ਬਾਈ ਨੇ ਪਰਚੇ ਸੀ, ਉਹਦੇ ਚ ਛੇ ਹੋਰ ਐਡ ਕਰਤੇ
ਇਨਕੁਆਰੀ ਤੋਂ ਬਾਅਦ।
ਇਨਕੁਆਰੀ ਤੋਂ ਬਾਅਦ। ਇਨਕੁਆਰੀ ਦੇ ਕਾਗਜ਼ ਨਹੀਂ ਮੁਹੱਈਆ ਕਰਾਏ। ਜਲੰਧਰ ਦੀ ਪ੍ਰਸ਼ਾਸਨ ਇਨਕੁਆਰੀ 'ਚ ਨਹੀਂ ਬੈਠਿਆ। ਦਲਿਤਾਂ ਤੇ ਹੋਰ ਛੇ ਤੇ ਪਰਚੇ ਦਰਜ ਕਰਤੇ ਤੇਰਾਂ ਛੇ ਉੱਨੀ। ਇੱਕ ਸਤੰਬਰ ਵੀਹ ਸੌ ਤੇਈ ਨੂੰ ਅਠਾਈ ਬੰਦਿਆਂ ਤੇ, ਅਠਾਈ ਤੇ ਜਿਹੜੇ ਅਣਪਛਾਤੀ ਸੀ ਉਹਨਾਂ ਤੇ ਹੋਰ ਪਰਚੇ ਦਰਜ ਕਰਤੇ। ਇਹ ਟੋਟਲ ਸੰਤਾਲੀ ਇੱਕ ਸੌ ਤਰੇਹਠ ਚੋਂ ਇੱਕ ਸੌ ਤਰੇਹਠ ਦਲਿਤਾਂ ਤੇ, ਪਛੜਿਆਂ ਤੇ, ਬਸਪਾ ਵਰਕਰਾਂ ਤੇ ਪਰਚੇ। ਇਹ ਪਹਿਲਾ ਸਬੂਤ ਵਾ ਕਿ ਆਮ ਆਦਮੀ ਪਾਰਟੀ ਬਾਬਾ ਸਾਹਿਬ ਅੰਬੇਡਕਰ ਦੇ ਸਮਾਜ ਨੂੰ ਸਨਮਾਨ ਦੇ ਰਹੀ ਆ ਤੇ ਕੁਚਲ ਰਹੀ ਆ।
ਸੰਤਾਲੀ ਬਾਈ ਨੇਮ ਵਾਲਾ ਕਰ।
ਔਰ ਇਸੇ ਤਰ੍ਹਾਂ ਨਾਲ ਦੂਜੀ ਘਟਨਾ ਸਹੀਪੁਰ ਪੈਂਦਾ, ਜਿੱਥੇ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਪਾਰਕ ਬਣੀ ਹੋਈ ਹੈ। ਮੈਂ ਇਸ ਕਰਕੇ ਅੱਜ ਇਹ ਗੱਲਾਂ ਬੜੇ ਵਿਸਥਾਰ ਨਾਲ ਦੱਸ ਰਿਹਾ ਕਿ ਜਿਹੜਾ ਜਲੰਧਰ ਵਾ, ਇੱਥੇ ਵੱਡੀ ਗਿਣਤੀ ਦੇ ਵਿੱਚ ਉਣਾਵਨ ਪਰਸੈਂਟ ਦੇ ਲਗਭਗ ਸ਼ਡਿਊਲ ਕਾਸਟ ਪਾਪੂਲੇਸ਼ਨ ਹੈ, ਉਣਾਵਨ, ਜਿਸ ਵਰਗ ਦੀ ਬਹੁਤ ਵੱਡੀ ਆਬਾਦੀ ਹੋਵੇ ਔਰ ਆਮ ਆਦਮੀ ਪਾਰਟੀ ਉਹਨੂੰ ਪੂਰੇ ਤਰੀਕੇ ਨਾਲ ਕੁਚਲ ਰਹੀ ਹੋਵੇ। ਸਹੀਪੁਰ ਪਾਰਕ ਦਾ ਮਾਮਲਾ ਤੁਹਾਡੇ ਵਿੱਚ ਹੈ। ਉਹ ਪਾਰਕ ਦੋ ਹਜ਼ਾਰ ਪੰਦਰਾਂ ਚ ਉਸ ਪਾਰਕ ਦੀ ਚਾਰ ਦੀਵਾਰੀ ਹੋਈ। ਦੋ ਹਜ਼ਾਰ ਅੱਠ ਸਾਲ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਕਾਰਪੋਰੇਸ਼ਨ ਉਸ ਚਾਰ ਦੀਵਾਰੀ ਨੂੰ ਢਾਣ ਲਈ ਪੀਲਾ ਪੰਜਾ ਭੇਜਦੀ ਹੈ। ਬਾਬਾ ਸਾਹਿਬ ਅੰਬੇਡਕਰ ਦੀ ਪਾਰਕ ਨੂੰ ਬਚਾਉਣ ਲਈ ਜਿਹੜਾ ਉੱਥੋਂ ਵੱਡੀ ਬੰਦ ਤੋਂ ਪੀਲਾ ਪੰਜਾ ਕਰ ਚੁੱਕਾ ਸੀ, ਉਸ ਪੀਲੇ ਪੰਜੇ ਦੇ ਮੋਹਰੇ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਲਗਾਇਆ ਗਿਆ ਕਿ ਕਿਸੇ ਤਰ੍ਹਾਂ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਜਿਹੜੀ ਯਾਦਗਾਰ ਹੈ ਬਚੀ ਹੈ। ਕਾਰਪੋਰੇਸ਼ਨ ਨੇ ਉਸ ਜਗ੍ਹਾ ਤੇ ਪੀਲਾ ਪੰਜਾ ਇਸ ਕਰਕੇ ਚਲਾਇਆ, ਉਹ ਕਹਿੰਦੇ ਇਹ ਨਜਾਇਜ਼ ਕਬਜ਼ਾ ਆ, ਵੀ ਕਾਰਪੋਰੇਸ਼ਨ ਦੀ ਤਾਂ ਜਗ੍ਹਾ ਹੀ ਹੈ ਨਹੀਂ, ਉਹ ਜਗ੍ਹਾ ਦਾ ਤਾਂ ਕੋਰਟ ਕੇਸ ਚੱਲ ਰਿਹਾ। ਇੱਕ ਧਿਰ ਕਹਿੰਦੀ ਹੈ ਸ਼ਾਮਲਾਤ ਦੇਹ ਹੈਗੀ ਆ, ਦੂਜੀ ਧਿਰ ਕਹਿੰਦੀ ਹੈ ਸਾਡੇ ਬਾਈ ਨੇਮ, ਕੋਰਟ ਕੇਸ ਹੈ। ਔਰ ਕੋਰਟ ਕੇਸ ਦੇ ਵਿੱਚ ਕਾਰਪੋਰੇਸ਼ਨ ਇਹ ਲਿਖ ਕੇ ਦੇ ਚੁੱਕੀ ਆ ਕਿ ਜਿਹੜੀ ਇਹ ਜਗ੍ਹਾ ਆ ਇਹ ਸਾਡੀ ਨਹੀਂ ਹੈਗੀ, ਤੇ ਕਾਰਪੋਰੇਸ਼ਨ ਪੀਲਾ ਪੰਜਾ ਕਿੱਦਾਂ ਚਲਾ ਸਕਦੀ? ਔਰ ਉਸ ਦਿਨ ਆਮ ਆਦਮੀ ਪਾਰਟੀ ਦੀ ਸ਼ਹਿ ਦੇ ਉੱਤੇ, ਆਮ ਆਦਮੀ ਪਾਰਟੀ ਦੇ ਇੱਥੋਂ ਦੇ ਲੀਡਰਾਂ ਦੀ ਸ਼ਹਿ ਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਦੇ ਮੰਨਣ ਵਾਲੇ ਲੋਕ, ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਨੂੰ ਬਚਾਉਣ ਵਾਲੇ ਲੋਕ, ਉਹਨਾਂ ਦੇ ਲੜਨ ਵਾਲੇ ਲੋਕਾਂ ਨੂੰ ਲਾਠੀ ਚਾਰਜ ਅੰਨ੍ਹੇਵਾਹ ਕੀਤਾ ਗਿਆ, ਵਰਕਰਾਂ ਦੇ ਨਾਲ ਕੁੱਟਮਾਰ ਕੀਤੀ ਗਈ। ਔਰ ਸੂਬੇ ਦੇ ਜਨਰਲ ਸਕੱਤਰ ਜਿਹੜਾ ਦੋ ਲੱਖ ਵੋਟਾਂ ਦੀ ਇੱਥੋਂ ਵੀਹ ਸੌ ਉੱਨੀ ਚ ਨੁਮਾਇੰਦਗੀ, ਦੋ ਲੱਖ ਚਾਰ ਹਜ਼ਾਰ ਵੋਟਾਂ ਦੀ ਨੁਮਾਇੰਦਗੀ ਕਰਦਾ, ਉਹਦੇ ਨਾਲ ਜਿੱਦਾਂ ਦਾ ਅਣਮਨੁੱਖੀ ਵਿਵਹਾਰ ਕੀਤਾ ਗਿਆ, ਉਹ ਕਿਸੇ ਤੋਂ ਲੁਕਿਆ ਨਹੀਂ ਹੈ। ਅੱਜ ਦੇ ਦਿਨ ਅਸੀਂ ਤੁਹਾਨੂੰ ਯਾਦ ਕੀਤਾ, ਇਸ ਕਰਕੇ ਆਜ਼ਾਦ ਕੀਤਾ ਕਿ ਪਿਛਲੇ ਅਠਾਰਾਂ ਮਹੀਨਿਆਂ ਦੇ ਵਿੱਚ ਅੱਜ ਜੇ ਪੁੱਛਿਆ ਜਾਵੇ ਕਿ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਤੁਸੀਂ ਗਰੰਟੀ ਦਿੱਤੀ ਸੀ ਦਲਿਤਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇਵਾਂਗੇ, ਕਿੱਥੇ ਆ ਪਲਾਟ? ਤੁਸੀਂ ਕਿਹਾ ਸੀ ਪੂਰੇ ਪੰਜਾਬ ਦੇ ਸਫਾਈ ਕਰਮਚਾਰੀ ਪੱਕੇ ਕਰਾਂਗੇ, ਕਿੱਥੇ ਕਿੱਥੇ ਪੱਕੇ? ਕੇਜਰੀਵਾਲ ਸਾਹਿਬ, ਤੁਸੀਂ ਕਿਹਾ ਸੀ ਗਰੰਟੀ ਦਿੰਦੇ ਹੋਏ ਕਿ ਦਿੱਲੀ ਦੇ ਐਸਸੀ ਪਰਿਵਾਰ ਤੁਹਾਨੂੰ ਪਰਿਵਾਰ ਦਾ ਬੜਾ ਬੇਟਾ ਮੰਨਦੇ ਆ, ਦਿੱਲੀ ਦੇ ਐਸਸੀ ਲੋਕ ਜਿਹੜੇ ਆ ਤੁਹਾਨੂੰ ਵੱਡਾ ਭਰਾ ਮੰਨਦੇ ਆ, ਅੱਜ ਪੰਜਾਬ ਦੇ ਲੋਕ ਤੁਹਾਨੂੰ ਜਿਹੜਾ ਦਲਿਤ ਪੰਜਾਬ ਦਾ ਦੁਸ਼ਮਣ ਮੰਨਦੇ ਆ। ਅਠਾਰਾਂ ਮਹੀਨਿਆਂ ਤੋਂ ਕਿੱਥੇ ਆ? ਤੁਸੀਂ ਕਿਹਾ ਸੀ ਦਲਿਤ ਡਿਪਟੀ ਸੀਐਮ ਲਾਵਾਂਗੇ, ਔਰ ਉਲਟਾ ਗਰੰਟੀਆਂ ਤਾਂ ਕਿਆ ਪੂਰੀਆਂ ਕਰਨੀਆਂ ਸੀ, ਤੁਸੀਂ ਦਲਿਤਾਂ ਤੇ ਜ਼ੁਲਮ ਅਤਿਆਚਾਰ ਵਧਾਇਆ। ਅੱਜ ਅਸੀਂ ਪੰਜਾਬ ਦੇ ਵਿੱਚ ਐਲਾਨ ਕਰਦੇ ਹਾਂ, ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਤੁਸੀਂ ਅਠਾਰਾਂ ਮਹੀਨਿਆਂ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਕੁਰਸੀਆਂ ਡਾਹਣੇ ਆ। ਇਹਨਾਂ ਨੇ ਕੁਰਸੀ ਡਾਹੀ ਲੁਧਿਆਣੇ ਇੱਕ ਨਵੰਬਰ ਨੂੰ, ਵੀ ਦਲਿਤ ਦੀ ਕੁਰਸੀ ਕਿੱਥੇ ਆ? ਪੰਜਾਬ 'ਚ ਪੈਂਤੀ ਪਰਸੈਂਟ ਆਬਾਦੀ, one by third, above than one by third ਜਿਹੜੇ ਲੋਕਾਂ ਦੀ ਪਾਪੂਲੇਸ਼ਨ ਹੈ, ਉਹਨਾਂ ਦੇ ਮੁੱਦਿਆਂ ਤੇ ਉਹ ਵੀ ਪਾਣੀ ਪੰਜਾਬ ਦਾ ਵਰਤਦੇ ਆ, ਉਹ ਵੀ ਪੰਜਾਬ ਦੇ ਪਾਣੀ ਲਈ ਲੜ ਸਕਦੇ ਆ, ਉਹ ਵੀ ਪੰਜਾਬ ਦੇ ਪਾਣੀਆਂ ਲਈ ਜ਼ਿੰਮੇਵਾਰ ਹੈ, ਲੇਕਿਨ ਦਲਿਤ ਦੀ ਕੁਰਸੀ ਨਹੀਂ ਰੱਖੀ, ਦਲਿਤ ਦੀ ਪਛੜੇ ਦੀ ਕੁਰਸੀ ਨਹੀਂ ਰੱਖੀ। ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਨੂੰ ਦਲਿਤ ਔਰ ਪਛੜੇ ਨਜ਼ਰ ਨਹੀਂ ਆਉਂਦੇ। ਅਸੀਂ ਪੰਜਾਬ ਦੇ ਮੁੱਦਿਆਂ ਦੇ ਉੱਤੇ, ਪੰਜਾਬ ਦੇ ਲੋਕਾਂ ਦੇ ਮੁੱਦਿਆਂ ਦੇ ਉੱਤੇ, ਔਰ ਜਿਹੜੀ ਗੁੰਡਾਗਰਦੀ ਜਲੰਧਰ 'ਚ ਹੋ ਰਹੀ ਆ, ਇਸ ਗੁੰਡਾਗਰਦੀ ਦੇ ਖਿਲਾਫ ਅਸੀਂ ਪੰਜਾਬ ਦੇ ਲੋਕ, ਜਿਨ੍ਹਾਂ ਨੂੰ ਅੱਜ ਵੀ ਦਲਿਤ ਸਮਝਦੇ ਆ, ਜਿਨ੍ਹਾਂ ਨੂੰ ਅੱਜ ਵੀ ਹਿੱਸਾ ਦੇਣ ਤੋਂ ਭੱਜਦੇ ਆ ਗਰੀਬਾਂ ਨੂੰ, ਅਸੀਂ ਪੰਜਾਬ ਦੇ ਲੋਕ ਇੱਕ ਨਵੰਬਰ ਨੂੰ ਜੇ ਇਹਨਾਂ ਦੇ ਨਾਲ ਬਰਾਬਰ ਕੁਰਸੀਆਂ ਤੇ ਬੈਠਣ ਦੇ ਹੱਕਦਾਰ ਨਹੀਂ, ਤਾਂ ਅਸੀਂ ਇੱਕ ਨਵੰਬਰ ਨੂੰ ਜਲੰਧਰ ਜਲੰਧਰ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਇਕੱਠ ਦੇ ਨਾਲ ਅਸੀਂ ਬੋਰੀਆਂ ਤੇ ਬੈਠ ਕੇ ਪ੍ਰਦਰਸ਼ਨ ਕਰਾਂਗੇ। ਬੋਰੀਆਂ ਤੇ ਬੈਠ ਕੇ ਪੰਜਾਬ ਦਾ ਦਲਿਤ, ਜੇ ਲੋਕ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਜੇ ਲੋਕ ਮਿਲ ਜੁਲ ਕੇ ਆਪਸੀ ਨੂਰਾ ਕੁਸ਼ਤੀ ਤਾਂ ਕਰ ਸਕਦੇ ਆ, ਲੇਕਿਨ ਦਲਿਤ ਲਈ ਕਿਤੇ ਕੁਰਸੀ ਨਹੀਂ ਰੱਖ ਸਕਦੇ। ਤਾਂ ਅਸੀਂ ਜੇ ਅੱਜ ਵੀ ਸਾਨੂੰ ਇਹ ਬੋਰੀ ਤੇ ਸਮਝਦੇ ਆ ਕਿ ਦਲਿਤ ਬੋਰੀਆਂ ਤੇ, ਅਸੀਂ ਇੱਕ ਨਵੰਬਰ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਸੜਕਾਂ ਤੇ, ਜਲੰਧਰ ਦੀਆਂ ਸੜਕਾਂ ਤੇ ਬੋਰੀਆਂ ਤੇ ਬੈਠ ਕੇ ਇਹ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ। ਔਰ ਬਹੁਜਨ ਸਮਾਜ ਦੇ, ਦਲਿਤ ਸਮਾਜ ਦੇ ਹੱਕਾਂ ਦੀ ਜਿਹੜੀ ਆਵਾਜ਼ ਹੈ, ਅਸੀਂ ਪੂਰੇ ਪੰਜਾਬ ਦੇ ਦਲਿਤਾਂ ਨੂੰ, ਪਛੜਿਆਂ ਨੂੰ, ਗਰੀਬਾਂ ਨੂੰ, ਕਿਸੇ ਵੀ ਜਾਤੀ ਦੇ ਹੋ, ਕਿਸੇ ਵੀ ਧਰਮ ਦੇ ਹੋ, ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਤੁਹਾਡੀ ਆਵਾਜ਼, ਤੁਹਾਡੀ ਲੜਾਈ ਬਹੁਜਨ ਸਮਾਜ ਪਾਰਟੀ ਲੜੇਗੀ। ਔਰ ਜਿਹੜੇ ਪਰਚੇ ਇੱਕ ਸੌ ਤਰੇਹਠ ਲੋਕਾਂ ਦੇ ਨਸ਼ਾ ਦੇ ਖਿਲਾਫ ਹੋਏ ਆ ਔਰ ਸਹੀਪੁਰ ਪਾਰਕ ਬਾਬਾ ਸਾਹਿਬ ਅੰਬੇਡਕਰ ਕਾਰਪੋਰੇਸ਼ਨ ਨੇ ਇੱਕ ਤਾਜ਼ਾ ਲੈਟਰ ਕੱਢਿਆ ਕਿ ਇਹ ਬੁੱਤ ਜਿਹੜਾ ਬਾਬਾ ਸਾਹਿਬ ਅੰਬੇਡਕਰ ਦੀ ਪਾਰਕ ਨੂੰ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਨੇ ਲਾਇਆ, ਇਹ ਬੁੱਤ ਹਟਾਇਆ ਜਾਵੇ, ਨਹੀਂ ਅਗਲੇਰੀ ਕਾਰਵਾਈ ਕਰਾਂਗੇ। ਅਸੀਂ ਕਾਰਪੋਰੇਸ਼ਨ ਨੂੰ, ਕਾਰਪੋਰੇਸ਼ਨ ਕੀ ਹੈ, ਸਰਕਾਰ, ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਬਹੁਜਨ ਸਮਾਜ ਪਾਰਟੀ ਦਾ ਇੱਕ ਵੀ ਲੀਡਰ, ਇੱਕ ਵੀ ਵਰਕਰ ਕਿਸੇ ਬੁੱਤ ਨੂੰ ਹਟਾਉਣ ਲਈ ਨਹੀਂ ਜਾਏਗਾ। ਅਸੀਂ ਤਾਂ ਹਰ ਘਰ ਦੇ ਵਿੱਚ ਬਾਬਾ ਸਾਹਿਬ ਦਾ ਬੁੱਤ ਲਾਉਣ ਲਈ ਤਿਆਰੀ ਕਰ ਰਹੇ ਹਾਂ। ਜੇ ਤੁਹਾਡੇ 'ਚ ਹਿੰਮਤ ਹੈ ਤਾਂ ਬੁੱਤ ਵੱਲ ਅੱਖ ਚੱਕ ਕੇ ਦੇਖਿਓ ਤੇ ਨੀਲਾ ਝੰਡਾ ਤੁਹਾਡਾ ਟੱਕਰਾ ਕਰੇਗਾ। ਧੰਨਵਾਦ।
ਜਿਨ੍ਹਾਂ ਤੇ ਪਰਚੇ ਐਫ I R ਦਰਜ ਕੀਤੀ ਗਈ ਹੈ, ਤੁਸੀਂ ਦੱਸਿਆ ਕਿ ਅਠਾਈ ਲੋਕਾਂ ਦੇ ਦੁਆਰਾ ਕੀਤੇ ਗਏ ਨੇ, ਉਹਨਾਂ ਵਿੱਚੋਂ ਹੀ ਕੋਈ ਮੌਜੂਦ ਹੈ ਵਿਅਕਤੀ?
ਚੌਂਤੀ
ਨਹੀਂ, ਹਾਂ, ਸੰਤਾਲੀ ਸੰਤਾਲੀ ਟੋਟਲ ਹੋ ਗਏ। ਮਤਲਬ ਇੱਕ ਜਿਹੜਾ ਮੇਨ ਪੁਆਇੰਟ ਇਹ ਆ ਵੀ ਜਿੱਦਾਂ ਪਹਿਲਾਂ ਐਫ ਆਈ ਆਰ ਹੋਈ ਆ ਤੇਈ ਜੁਲਾਈ ਨੂੰ, ਉਹਦੇ ਵਿੱਚ ਤੇਰਾਂ ਬਾਈ ਨੇਮ ਸੀ, ਜਿਸ 'ਚ ਮੈਂ ਸੀ, ਬਾਕੀ ਸਾਡੇ ਹੋਰ ਬਾਰਾਂ ਆਗੂ ਸੀਗੇ ਤੇ ਇੱਕ ਡੇਢ ਸੌ ਅਣਪਛਾਤਾ ਸੀ। ਅਸੀਂ ਡੀਆਈਜੀ ਨਾਲ ਗੱਲ ਕੀਤੀ ਤੇ ਪੱਚੀ ਨੂੰ ਇਨਕੁਆਇਰੀ ਲਾਤੀ। ਜਦ ਉਹਨੇ ਹੁਸ਼ਿਆਰਪੁਰ ਸ਼ਿਫਟ ਕਰ ਦਿੱਤੀ ਤੇ ਇਹਨਾਂ ਨੇ ਮਿਸਲੇ ਨਹੀਂ ਭੇਜੀ। ਉਹ ਬਲ- ਮੈਂ ਉੱਥੇ ਜਾ ਕੇ ਆਇਆ, ਜਿਹੜੇ ਡੀਐਸਪੀ ਆ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਸਮਨ ਨਹੀਂ ਕੀਤਾ ਅਜੇ ਤੱਕ। ਜਦੋਂ ਇਨਕੁਆਇਰੀ ਲਾਉਣ ਤੋਂ ਅਸੀਂ ਪੰਦਰਾਂ ਵੀਹ ਦਿਨ ਬਾਅਦ ਗਏ, ਅਸੀਂ ਕਿਹਾ ਵੀ ਤੁਸੀਂ ਸਾਨੂੰ ਸਮਨ ਨਹੀਂ ਕੀਤਾ, ਤੁਹਾਡੇ ਕੋਲ ਸਾਡੀ ਇਨਕੁਆਇਰੀ ਆਈ ਆ। ਉਹ ਕਹਿੰਦੇ ਵੀ ਸਾਨੂੰ ਉਹ ਰਿਕਾਰਡ ਨਹੀਂ ਭੇਜ ਰਹੇ। ਉਹਨੇ ਸਾਨੂੰ ਨੋਟਿਸ ਦੱਸੇ, ਜਿਹੜੇ ਨੋਟਿਸ ਜਦੋਂ ਭੇਜਦੇ ਸੀ। ਤਾਂ ਬਾਅਦ ਜਦੋਂ ਫਿਰ ਅਸੀਂ ਪ੍ਰੋਟੈਸਟ ਕੀਤਾ, ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਮਿਸਲ ਭੇਜੀ ਉੱਥੇ। ਆ ਹਫਤਾ ਪੁਰਾਣੀ ਗੱਲ ਹੈ, ਹਫਤਾ ਦਸ ਦਿਨ।
ਰੁਕੇ ਜਰਾ।
ਹਾਂਜੀ, ਨਹੀਂ, ਮੈਂ ਕਿਹਾ
ਇਸ ਸੰਬੰਧ ਦੇ ਵਿੱਚ ਪਾਰਟੀ ਦੇ ਸਾਬਕਾ ਸਟੇਟ ਪ੍ਰੈਜ਼ੀਡੈਂਟ, ਮੌਜੂਦਾ ਸਟੇਟ ਜਨਰਲ ਸੈਕਟਰੀ ਸ਼੍ਰੀ ਗੁਰਲਾਲ ਸੈਲਾ ਜੀ, ਇਹਨਾਂ ਨੇ ਬਕਾਇਦਾ ਹੁਸ਼ਿਆਰਪੁਰ ਦੇ ਜਿਹੜੇ ਉੱਥੇ ਤੱਕ ਡਿਊਟੀ ਲੱਗੀ ਡੀਐਸਪੀ ਜਗੀਰ ਸਿੰਘ ਔਰ ਇੱਥੋਂ ਦਾ ਜਿਹੜਾ ਐਸਐਸਪੀ ਦਿਹਾਤੀ ਔਰ ਐਸਐਸਪੀ ਕਮਿਸ਼ਨਰ ਜਿਹੜਾ ਸਿਟੀ, ਬਕਾਇਦਾ ਉਹਨਾਂ ਦੇ ਨਾਲ ਰਾਬਤਾ ਕਰਕੇ ਇਸ ਮਾਮਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀ।
ਜਗੀਰ ਸਿੰਘ,
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਜ਼ਰੀਆ ਇਦਾਂ ਦਾ ਆ ਕਿ ਦਲਿਤ ਨੂੰ ਦਬਾਉਣਾ, ਗਰੀਬ ਨੂੰ ਦਬਾਉਣਾ ਔਰ ਆਪਸੀ ਮੂਰਾ ਕੁਸ਼ਤੀ ਕਰਕੇ ਨੌਨ ਇਸ਼ੂ ਦੇ ਉੱਤੇ ਪੰਜਾਬੀਆਂ ਦਾ ਧਿਆਨ ਭਟਕਾਉਣਾ। ਲੇਕਿਨ ਬਹੁਜਨ ਸਮਾਜ ਪਾਰਟੀ ਇਹ ਕਦੀ ਵੀ ਗਰੀਬਾਂ ਦੇ ਲੋਕਾਂ, ਆਮ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਹਟਣ ਨਹੀਂ ਦੇਗੀ।
ਮਤਲਬ ਉੱਥੇ ਉੱਥੇ ਇਨਕੁਆਇਰੀ ਤੋਂ ਉੱਥੇ ਸਾਨੂੰ ਹੁਣ ਪਤਾ ਲੱਗਾ ਜਦੋਂ ਮਿਸਲ ਗਈ ਆ ਵੀ ਇਨਕੁਆਇਰੀ ਲੱਗਣ ਤੋਂ ਬਾਅਦ ਮਤਲਬ ਇਹਨਾਂ ਨੇ ਤੇਰਾਂ, ਮਤਲਬ ਅਠਾਈ, ਮਤਲਬ
ਗੜੀ ਸਾਹਿਬ,
ਚੌਥੀ,
ਚੌਂਤੀ ਬੰਦਿਆਂ ਦੇ ਨਾਮ ਬਾਅਦ ਚ ਮਤਲਬ ਐਡ ਕਰ ਦਿੱਤੇ ਹੈਗੇ, ਜਦ ਕਿ ਇਦਾਂ ਹੁੰਦਾ ਨਹੀਂ ਹੈਗਾ ਕਦੇ।
ਗੜੀ ਸਾਹਿਬ, ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਗਿਆਰਾਂ ਸੌ ਅਠਵੰਜਾ ਜਿਹੜੇ ਫਰੰਟ ਦੇ ਟੀਚਰ ਸੀਗੇ, ਆਪਣਾ ਅਸਿਸਟੈਂਟ ਪ੍ਰੋਫੈਸਰ, ਉਹਨਾਂ ਚੋਂ ਇੱਕ ਨੇ ਸੁਸਾਈਡ ਕਰ ਲਿਆ ਤੇ ਪ੍ਰੈਸ ਨੋਟ ਵੀ ਆਪਣਾ ਦਿੱਤਾ ਤੇ ਹਰਜੋਤ ਬੈਂਸ ਦੇ ਉੱਤੇ ਕਾਰਵਾਈ ਕਰਨ ਦੀ ਗੱਲ ਆਖੀ। ਕਿਵੇਂ ਵੇਖਦੇ ਹੋ, ਜੁਆਇਨਿੰਗ ਨੂੰ ਲੈ ਕੇ ਪ੍ਰਦਰਸ਼ਨ ਹੋ ਰਿਹਾ ਸੀ ਤੇ ਇੱਕ ਟੀਚਰ ਜਿਹੜਾ ਆ ਪ੍ਰੋਫੈਸਰ, ਉਹ ਸੁਸਾਈਡ ਕਰ ਜਾਂਦਾ, ਕਿਵੇਂ ਵੇਖਦੇ ਹੋ ਸਰ?
ਪੰਜਾਬ 'ਚ ਇਕੱਲਾ ਹੀ ਦਲਿਤ, ਪਛੜਾ, ਗਰੀਬ ਹੀ ਨਹੀਂ ਰਗੜਿਆ ਔਰ ਕੁਚਲਿਆ ਜਾ ਰਿਹਾ।
ਇਸ ਠੱਗ ਤੰਤਰ ਨੇ ਇਦਾਂ ਦਾ ਡਮਰੂ ਵਜਾਇਆ ਸੀ ਪੰਜਾਬ 'ਚ ਕਿ ਚੰਗੇ ਚੰਗੇ ਬੁੱਧੀਜੀਵੀ ਜਿਹੜੇ ਇਸ ਡਮਰੂ ਦਾ ਸ਼ਿਕਾਰ ਹੋ ਗਏ, ਇਸ ਡਮਰੂ ਦੇ ਸੁਰਾਂ ਦਾ ਸ਼ਿਕਾਰ ਹੋ ਗਏ। ਉਹਦੇ ਵਿੱਚ ਪੜ੍ਹੇ ਲਿਖੇ ਬੁੱਧੀਜੀਵੀ ਵੀ ਸ਼ਿਕਾਰ ਹੋਏ। ਲੇਕਿਨ ਅੱਜ ਅਠਾਰਾਂ ਉੱਨੀ ਮਹੀਨਿਆਂ ਦੀ ਸਰਕਾਰ ਤੋਂ ਬਾਅਦ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਇੱਕ ਪੜ੍ਹੇ ਲਿਖੇ ਨੌਜਵਾਨ ਪੰਜਾਬੀ ਦਾ ਜਿਹੜਾ ਸੁਸਾਈਡ ਹੋਇਆ, ਇਹਦਾ ਸ਼ੁਕਰ ਕਰੋ ਕਿ ਕਿ ਹਲੇ ਹਜ਼ਾਰਾਂ ਲੋਕ ਬਚੇ ਹੋਏ ਆ ਸੁਸਾਈਡ ਕਰਨ ਤੋਂ। ਜਿਨ੍ਹਾਂ ਨੇ ਸੁਸਾਈਡ ਕੀਤਾ, ਉਹਦੇ ਲਈ ਬਹੁਜਨ ਸਮਾਜ ਪਾਰਟੀ ਦੁੱਖ ਦਾ ਪ੍ਰਗਟਾਵਾ ਕਰਦੀ। ਇਹ ਤਾਂ ਇੰਨੇ ਠੱਗ ਤੰਤਰ ਸੀ, ਇੱਕ ਚੰਗੀ ਪੜ੍ਹੀ ਲਿਖੀ ਕੁੜੀ ਸਿੱਪੀ ਸ਼ਰਮਾ ਮਹੀਨੇ ਬੱਧੀ ਆਪਣੇ ਦੋ ਮੇਲ ਟੀਚਰਸ ਦੇ ਨਾਲ ਟੈਂਕੀਆਂ ਤੇ ਚੜ੍ਹੀ ਹੋਈ ਸੀ। ਮਾਨਯੋਗ ਕੇਜਰੀਵਾਲ ਸਾਹਿਬ ਨੇ ਉਹ ਆਪਣੀ ਸਗੀ ਭੈਣ ਬਣਾ ਲਿਆ, ਉਹ ਤੋਂ ਰੱਖੜੀ ਬਣਾ ਲਈ, ਉਹ ਅੱਜ ਵੀ ਧਰਨਿਆਂ ਤੇ ਆ। ਉਹਨਾਂ ਨੇ ਇੱਕ ਗਰੰਟੀ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਨਾ ਪੱਗ ਉਤਰਨ ਦਿੱਤੀ ਜਾਏਗੀ, ਨਾ ਚੁੰਨੀ, ਨਾ ਪੰਜਾਬ 'ਚ ਧਰਨਾ ਲੱਗਣ ਦਿੱਤਾ ਜਾਏਗਾ। ਭਗਵੰਤ ਮਾਨ ਸਤੌਜ ਵਾਲੇ ਮਾਸਟਰ ਦੇ ਮੁੰਡੇ ਦਾ ਹਰਾ ਪੈਨ ਚੱਲੂਗਾ ਤੇ ਧਰਨਾ ਨਹੀਂ ਲੱਗਣ ਦਿੱਤਾ ਜਾਊ। ਇਹ ਧਰਨੇ ਲੱਗ ਰਹੇ ਆ, ਇਹਨਾਂ ਦਾ ਫੇਲੀਅਰ ਹੈ, ਗਰੰਟੀ ਫੇਲ ਹੋ ਗਈ ਹੈ।
ਸਰ, ਤੁਸੀਂ ਪ੍ਰਦਰਸ਼ਨ ਦੀ ਗੱਲ ਕੀਤੀ ਹੈ ਕਿ ਇੱਕ ਨਵੰਬਰ ਨੂੰ ਬੋਰੀਆਂ ਤੇ ਬੈਠ ਕੇ ਪ੍ਰਦਰਸ਼ਨ ਕੀਤਾ ਜਾਏਗਾ। ਕੀ ਇਹ ਪੂਰੇ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਹੋਏਗਾ ਜਾਂ ਜਲੰਧਰ 'ਚ ਜਲੰਧਰ 'ਚ ਤਾਂ ਕਿਸ ਥਾਂ?
ਇਹ ਜਲੰਧਰ 'ਚ ਪ੍ਰਦਰਸ਼ਨ ਹੋਏਗਾ ਔਰ ਇਹਦੀ ਜਗ੍ਹਾ ਜਿਹੜੀ ਹੈ ਉਹਦੀ ਬਕਾਇਦਾ ਅਨਾਉਂਸਮੈਂਟ ਕੀਤੀ ਜਾਏਗੀ।
ਅ, ਬਲਵਿੰਦਰ ਜੀ, ਜਿੱਦਣ ਤੁਹਾਡੇ ਨਾਲ ਉੱਥੇ ਅ, ਸਈਪੁਰ ਮਾਮਲਾ ਜਿਹੜਾ ਇਹ ਘਟਨਾ ਵਾਪਰੀ ਹੈ ਤੇ ਜਿਹੜੇ ਉੱਥੇ ਦੇ ਸੰਬੰਧਿਤ ਏਰੀਏ ਦੇ ਲੋਕ ਸੀ, ਉਹਨਾਂ ਨੇ ਤੁਹਾਡੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਹ ਸਰਕਾਰ ਦਾ ਜਿਹੜਾ ਇਹ ਫੈਸਲਾ ਹੋਇਆ ਆ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਕੀ ਗੱਲ ਉੱਥੇ ਦੇ ਇਲਾਕੇ ਦੇ ਜਿਹੜੇ ਲੋਕ ਸੀਗੇ, ਜਿਹੜੇ ਜਿਹੜੇ ਕਿ ਆਪਣੇ ਆਪ ਨੂੰ ਦਲਿਤ ਭਾਈਚਾਰਾ ਬੋਲ ਦੱਸ ਰਹੇ ਸੀਗੇ, ਉਹ ਵੀ ਤੁਹਾਡੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਸੀ?
ਨਹੀਂ, ਉਹਦੇ ਵਿੱਚੋਂ ਜਿਹੜੇ ਬਹੁਤੇ ਤਾਂ ਮਹੱਲੇ ਦੇ ਹੀ ਹੈ ਨਹੀਂ ਸੀ।
ਮਾਈਕ ਲਾਇਓ ਸਰ।
ਉਹਦੇ ਵਿੱਚੋਂ ਜਿਹੜੇ ਬਹੁਤੇ ਸੀ, ਜਿਹੜੀ ਭੀੜ ਭੇਜੀ ਗਈ ਤੋੜਨ ਲਈ ਪਾਰਕ, ਉਹ ਤਾਂ ਬਹੁਤੇ ਉਸ ਮਹੱਲੇ ਦੇ ਹੈ ਨਹੀਂ ਸੀ।
ਮਾਈਕ ਲਓ। ਬੱਚੇ ਕੁਛ ਏਦਾਂ
ਮੈਂ ਉਹ ਕਹਿ ਰਿਹਾ, ਉਹ ਦੂਸਰੇ ਮਹੱਲੇ ਦੇ ਆ, ਜਿਹੜਾ ਸੰਬੰਧਿਤ ਏਰੀਆ ਉਸ ਤੇ ਨਹੀਂ ਹੈਗੇ।
ਜੀ।
ਉਹ ਦੇਖੋ, ਜਿਹੜੀ ਪਿੱਛੇ ਸਰਕਾਰ ਦੇ ਬੰਦੇ ਸੀ, ਉਹਨਾਂ ਨੇ ਭੇਜੇ ਵੀ ਤੁਸੀਂ ਪਾਰਕ ਤੋੜੋ। ਉਹ ਇਹ ਇਸ਼ੂ ਹੈਗਾ, ਉਹ ਹਥਿਆਰਬੰਦ ਸੀ ਸਾਰੇ, ਅਸੀਂ ਤਾਂ ਤੀਹ ਚਾਲੀ ਜਣੇ ਸੀ, ਰੋਕਣਾ ਤਾਂ ਉਹਨਾਂ ਨੂੰ ਚਾਹੁੰਦੇ ਸੀ, ਚਾਹੀਦਾ ਸੀ, ਪਰ ਪੁਲਿਸ ਉਹਨਾਂ ਦੇ ਨਾਲ ਸੀ। ਦੇਖੋ, ਸਾਡੇ ਤੇ ਸਰਕਾਰ ਪੁਲਿਸ ਨੂੰ ਮੋਹਰੇ ਕਰਕੇ ਹਿੰਸਾ ਕਰਾ ਰਹੀ ਆ। ਤੁਸੀਂ ਦੇਖੋ, ਉਦਣ ਉਹਨਾਂ ਨੇ ਉਹ ਹਥਿਆਰਬੰਦ ਹੋ ਕੇ ਆਏ ਜਦ ਕਿ ਲਾਠੀਚਾਰਜ ਸਾਡੇ ਤੇ ਕੀਤਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਨੂੰ ਮਤਲਬ ਗਾਲਾਂ ਕੱਢਦੇ, ਹੋਰ ਕੱਢਦੇ। ਅਸੀਂ ਜਿੰਨੀਆਂ ਦਰਖਾਸਤਾਂ ਦਿੰਦੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਮਤਲਬ ਪੁਲਿਸ ਵੱਲੋਂ, ਸਰਕਾਰ ਵੱਲੋਂ ਸ਼ਹਿ ਆ ਵੀ ਪੁਲਿਸ ਸਾਡੇ ਖਿਲਾਫ ਵਰਤੋ, ਜਿਹੜਾ ਹੋਰ ਕੋਈ ਐਲੀਮੈਂਟ ਹੈ ਉਹਨੂੰ ਸਾਡੇ ਖਿਲਾਫ ਵਰਤੋ। ਹੁਣ ਜਿਹੜਾ ਨੋਟਿਸ ਵੀ ਇੱਕ ਸਾਨੂੰ ਜਾਰੀ ਕੀਤਾ, ਜਦੋਂ ਕੋਈ ਨੋਟਿਸ ਜਾਰੀ ਕਰਦੇ ਆ ਤੇ ਘਰ ਦੇ ਘਰ ਆਉਂਦਾ, ਕਾਰਪੋਰੇਸ਼ਨ ਦੇ ਅਫਸਰ ਮਹੱਲ ਸਹੀਪੁਰ ਮਹੱਲੇ ਦੇ ਵਿੱਚ ਸਾਡੇ ਖਿਲਾਫ ਨੋਟਿਸ ਲਾ ਕੇ ਗਏ ਆ ਆਦੇਸ਼ ਰਾਜ ਜੀ, ਜਿਹੜੇ ਕੇਸ ਲੜ ਰਹੇ ਆ ਜਗਦੀਸ਼ ਭੜਾਰਾ ਨਾਲ ਤੇ ਮੇਰੇ ਨਾਂ ਤੇ। ਤੇ ਮੈਨੂੰ ਇੱਕ ਦੱਸੋ ਵੀ ਪਬਲਿਕ ਨੋਟਿਸ, ਮਤਲਬ ਇਦਾਂ ਪਬਲਿਕਲੀ ਆਪਾਂ ਡਿਫੇਮ ਕਰੀਦਾ ਬੰਦਿਆਂ ਨੂੰ? ਤੁਸੀਂ ਸਹੀਪੁਰ ਚੱਲ ਜਾਓ, ਹਰ ਗਲੀ 'ਚ ਤੁਹਾਨੂੰ ਸਾਡੇ ਖਿਲਾਫ ਲੱਗਿਆ ਕਾਰਪੋਰੇਸ਼ਨ ਦਾ ਨੋਟਿਸ ਮਿਲ ਜਾਊਗਾ। ਔਰ ਕੱਲ ਮੈਂ ਉਹਨੂੰ ਆਫੀਸਰ ਨੂੰ, ਇੰਜੀਨੀਅਰ ਨਾਲ ਗੱਲ ਕੀਤੀ, ਉਹਨੂੰ ਜਵਾਬ ਨਹੀਂ ਆਇਆ। ਤੇ ਮੰਨ ਲਓ ਇਸ ਤਰ੍ਹਾਂ ਦਾ ਇੱਕ ਪੂਰਾ ਤੰਤਰ, ਉਹਨਾਂ ਦਾ ਇੱਕ ਕੁਝ ਗਲਤ ਐਲੀਮੈਂਟ ਪੂਰਾ ਸਾਡੇ ਖਿਲਾਫ ਲੱਗੇ ਆ ਔਰ ਸੱਤਾਧਾਰੀ ਪਾਰਟੀ ਦਾ ਇੰਟਰਸਟ ਆ ਵੀ ਜਿਹੜੀ ਬੀਐਸਪੀ ਉਹਦੀ ਲੀਡਰਸ਼ਿਪ ਆ ਵੀ ਉਹਨਾਂ ਨੂੰ ਦਬਾਇਆ ਜਾਵੇ। ਇਹ ਇਸ਼ੂ।
ਇੱਕ ਜਿਹੜਾ ਤੁਸੀਂ ਦੱਸ ਰਹੇ ਕਿ ਪਹਿਲਾਂ ਜਿਹੜਾ ਪਰਚਾ ਹੋ ਚੁੱਕਾ, ਉਹ ਪਰਚਾ ਵੀ ਜਿਹੜਾ ਕਹਿੰਦੇ ਕਿ ਉਹਨਾਂ ਨੇ ਜਿਹੜਾ ਹਾਈਵੇ ਸੀਗਾ ਉਹ ਕਲੋਜ਼ ਕੀਤਾ ਸੀਗਾ, ਉਹਦੇ ਕਾਰਨ ਜਿਹੜਾ ਆ ਉਹ ਪਰਚਾ ਜਿਹੜਾ ਉਹ ਪਾਇਆ ਗਿਆ ਸੀ।
ਹੂੰ ਹੂੰ ਨਹੀਂ, ਹਾਈਵੇ ਦਾ ਇੱਥੇ ਮੀਡੀਆ ਸਾਰਾ ਹੈ, ਹਾਈਵੇ ਅਸੀਂ ਬੰਦ ਹੀ ਨਹੀਂ ਕੀਤਾ। ਦੂਜੀ ਗੱਲ ਇਹ ਆ, ਆਪਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਆਮ ਆਦਮੀ ਪਾਰਟੀ ਨੇ ਸਤਾਈ ਜੁਲਾਈ ਨੂੰ ਹਾਈਵੇ ਬੰਦ ਕੀਤਾ ਫਿਲੌਰ 'ਚ। ਔਰ ਥੋੜੇ ਦਿਨ ਪਹਿਲਾਂ ਜਦੋਂ ਕਹਿ ਰਹੇ ਸਾਡੇ ਨਾਲ ਸਿਆਸੀ ਬਦਲਾਖੋਰੀ ਹੋ ਰਹੀ, ਇਹਨੇ ਜਲੰਧਰ ਜਾਮ ਕੀਤਾ, ਕਿਸੇ ਬੰਦੇ ਤੇ ਪਰਚਾ ਨਹੀਂ।
ਅੱਛਾ ਬਲਵਿੰਦਰ ਸਿੰਘ, ਤੁਸੀਂ ਦੱਸਿਆ ਕਿ ਪਬਲਿਕ ਨੋਟਿਸ ਥਾਂ ਥਾਂ ਤੇ ਲਗਾਏ ਗਏ ਆ, ਉਸ ਨੋਟਿਸ ਦੇ ਵਿੱਚ ਲਿਖਿਆ ਕੀ ਹੋਇਆ ਉਹਨਾਂ ਨੇ?
ਲਿਖਿਆ ਇਹੀ ਆ ਵੀ ਜੀ ਇਹ ਤੁਸੀਂ ਨਜਾਇਜ਼ ਇਹ ਬਗਲਾਇਆ, ਜਦ ਕਿ ਅਸੀਂ ਤਾਂ ਬਗਲੀ ਨਹੀਂ ਹੈਗੀ, ਉਹ ਤਾਂ ਦੋ ਹਜ਼ਾਰ ਪੰਦਰਾਂ ਦੀ ਪਾਰਕ ਬਣੀ ਹੈ। ਮਤਲਬ ਇੱਕ ਸਾਨੂੰ ਡੈਫੇਮ ਕਰਨ ਲਈ ਇੱਕ ਬੰਦੇ ਦੀ ਕੰਪਲੇਂਟ ਲੈ ਕੇ ਸਰਕਾਰ ਸਾਡੇ ਖਿਲਾਫ ਲੱਗੀ ਆ ਵੀ ਜਿੱਧਰੋਂ ਵੀ ਮਿਲਦਾ ਜਗ੍ਹਾ ਇਹਨਾਂ ਨੂੰ ਦਬਾ ਲਿਆ ਜਾਵੇ।
Shamla Chandra Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandra Consultant. Call him on this number zero seven four eight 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 four one one six one.